ਸਾਜ਼ਿਸ਼ਾਂ ਉਹੀ ਨੇ, ਰਣਨੀਤੀ ਉਹੀ ਹੈ ਜ਼ਮੀਨ ਦਾ ਟੁਕੜਾ ਖੋਹਣ ਵਾਸਤੇ। ਸੋ ਦਿੱਲੀ ਟੂ ਮੋਰਚਾ ਜਿਹੜਾ ਲੱਗਿਆ ਵਾ, ਸਾਰੇ ਸੰਘਰਸ਼ ਜਿੰਨੇ ਵੀ ਜਥੇਬੰਦੀਆਂ, ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ, ਐਸ ਕੇ ਐਮ ਗੈਰ ਰਾਜਨੀਤਿਕ ਜਿਹੜਾ ਬਾਕੀ ਜਥੇਬੰਦੀਆਂ ਨੇ ਸਹਿਯੋਗ ਕੀਤਾ ਵਾ, ਲਗਭਗ ਸੌ ਦੇ ਕਰੀਬ ਜਥੇਬੰਦੀਆਂ ਅੱਜ ਦਿੱਲੀ ਦੇ ਬਰੂਹਾਂ ਤੇ ਘੁੰਮ ਰਹੀਆਂ। ਸੋ ਮੇਰੇ ਵੀਰੋ, ਇਕਜੁੱਟ ਹੋ ਕੇ ਲੜਨਾ ਚਾਹੀਦਾ। ਇੱਕ ਪਾਸੇ ਵੇਖੋ ਖੱਟਰ ਸਰਕਾਰ ਆਪਣੇ ਤੇ ਕੀ ਜ਼ੁਲਮ ਕਰ ਰਹੀ ਹੈ। ਤਿੰਨ ਦਿਨ ਹੋ ਗਏ ਆਪਣੇ ਨੌਜਵਾਨਾਂ ਨੂੰ ਇਹਨਾਂ ਦਾ ਜ਼ੁਲਮ ਜਿਹੜਾ ਉਹ ਸਹਿ ਰਹੇ ਆ। ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਆ। ਕੋਈ ਲੱਗੀ ਬਾਤ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਚਾਹੀਦਾ ਵਾ। ਸੋ ਮੇਰੇ ਵੀਰੋ, ਸਾਡਾ ਜਿਹੜੇ ਵੱਡੀ ਵੀਰ ਆਗੂ ਨੇ, ਉਹ ਸਾਰਾ ਕੁਝ ਇਹ ਨੌਜਵਾਨੀ ਨੂੰ ਸਾਂਭ ਕੇ ਤੇ ਵਧੀਆ ਲੜਾਈ ਲੜ ਰਿਹਾ, ਕਿਉਂਕਿ ਸਾਡੇ ਗੁਰੂ ਪੀਰਾਂ ਨੇ ਵੀ ਸਬਰ ਤੇ ਸੰਤੋਖ ਨਾਲ ਲੜਾਈਆਂ ਲੜੀਆਂ।
ਕੀ ਲਾ ਰਹੇ ਸੀਗੇ? ਕਰ ਰਹੇ ਸੀ ਝੰਡਾ ਲਾਉਣ ਦੇ ਕਿਸਾਨੀ ਦਾ। ਅੱਛਾ, ਨੌਜਵਾਨ।
ਸਾਹਿਬ ਜਿਹੜੇ ਬੋਲ ਰਹੇ ਆ, ਇਹ ਕੰਨ ਲਾ ਕੇ ਇੱਕ ਇੱਕ ਗੱਲ ਸੁਣਨ ਵਾਲੀ ਏ। ਇਹ ਲੜਾਈ ਦੀਆਂ ਬਰੀਕੀਆਂ ਸਮਝਣ ਦੀ ਲੋੜ ਜੇ। ਇੱਥੋਂ ਦੀ ਜਿਹੜੀ ਇਹ ਧਰਤੀ ਹੈ, ਇਹ ਵੀ ਛੋਹ ਪ੍ਰੂਫ ਹੈ। ਇੱਥੋਂ ਦੀ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਲੰਘ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਮੌਕੇ ਜੋ Shambhu Border ਤੇ ਖੜੇ ਆ ਤੇ ਮੇਰੀ ਬੈਕ ਤੇ ਤੁਸੀਂ ਦੇਖ ਸਕਦੇ ਹੋ ਇੱਧਰ ਜੋ ਫੌਜ ਖੜੀ ਹੈ ਤੇ ਇੱਧਰਲੀ ਸਾਈਡ ਕਿਸਾਨ ਡਟੇ ਹੋਏ ਨੇ। ਹਾਲਾਂਕਿ ਤੁਸੀਂ ਦੇਖ ਸਕਦੇ ਹੋ ਇੱਧਰ ਹਜੇ ਰੋਕਾਂ ਲੱਗੀਆਂ ਹੋਈਆਂ ਨੇ, ਹਜੇ ਰੁਕੇ ਹੋਏ ਨੇ ਤੇ ਗੱਲਬਾਤ ਵੀ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅਸੀਂ ਸ਼ਾਂਤਮਈ ਅੰਦੋਲਨ ਕਰ ਸਕਦੇ ਹਾਂ, ਸਾਡਾ ਹੱਕ ਵਾ। ਸਾਨੂੰ ਆਪਣੇ ਆਪਣੇ ਹੱਕ ਲੈਣ ਵਾਸਤੇ ਅਸੀਂ ਆਏ ਆ, ਛੇ ਛੇ ਮਹੀਨੇ ਦਾ ਰਾਸ਼ਨ ਲੈ ਕੇ ਆਏ ਆ। ਅਸੀਂ ਇੱਥੋਂ ਜਾ ਨਹੀਂ ਸਕਦੇ, ਜਿੰਨਾ ਮਰਜ਼ੀ ਮੋਦੀ ਜ਼ੋਰ ਲਾ ਲੇ, ਅਸੀਂ ਆਪਣੇ ਹੱਕ ਲੈ ਕੇ ਜਾਵਾਂਗੇ, ਐਮ ਐਸ ਪੀ ਦੀ ਗਰੰਟੀ ਲੈ ਕੇ ਜਾਵਾਂਗੇ, ਕਰਜ਼ਾ ਮੁਕਤੀ ਲੈ ਕੇ ਜਾਵਾਂਗੇ। ਓਨਾ ਚਿਰ ਅਸੀਂ ਇੱਥੋਂ ਪੜਾਅ ਨਹੀਂ ਪੁੱਟਾਂਗੇ। ਇੱਥੇ ਪੱਕੇ
ਤੇ ਜਿਵੇਂ ਸ਼ਾਂਤ ਸ਼ਾਂਤਮਈ ਤਰੀਕੇ ਦੇ ਨਾਲ ਆਏ ਨੇ ਕਿਸਾਨ ਉਰੇ, ਪਰ ਜੋ ਹਮਲਾ ਇੱਧਰੋਂ ਕੀਤਾ ਗਿਆ, ਗੋਲਾਬਾਰੀ ਕੀਤੀ ਗਈ ਆ, ਐਸ ਐਲ ਆਰ ਦੇ ਖੋਲ ਵੀ ਮਿਲੇ ਨੇ, ਰਬੜ ਦੀਆਂ ਗੋਲੀਆਂ ਮਾਰੀਆਂ ਗਈਆਂ, ਅਥਰੂ ਗੈਸ ਸਿੱਟੀ ਗਈ ਆ, ਕੀ ਸ਼ਾਂਤਮਈ ਲੋਕਾਂ ਦੇ ਉੱਪਰ ਇਸ ਤਰ੍ਹਾਂ ਕਰਨਾ ਜਾਇਜ਼ ਸੀ ਕਿ ਤਸ਼ੱਦਦ ਕਹਿੰਦੇ ਹੋ?
ਨਹੀਂ ਨਹੀਂ ਜੀ, ਅਸੀਂ ਇਹਨੂੰ ਜ਼ਾਲਮ ਕਹਿੰਦੇ ਹਾਂ। ਇਹ ਜ਼ਾਲਮ ਸਾਡੇ ਤੇ ਸਤੱਤਰ ਕਰਦਾ ਵਾ, ਸਾਡੇ ਹੱਕ ਖੋਹਦਾ ਵਾ, ਸਾਡੇ ਤੇ ਜ਼ੁਲਮ ਕਰਦਾ ਵਾ। ਕੀ ਇਹ ਗਾਂਹ ਨਾ ਵਧਣ? ਅਸੀਂ ਵਧੇ, ਅਸੀਂ ਜਾਮ ਦਿੱਲੀ, ਅਸੀਂ ਜਾਮ ਕਰਨੀ ਆ। ਇਹ ਆਪਣੇ ਦਿਲ ਚੋਂ ਭੁਲੇਖਾ ਕੱਢ ਦੇਣ, ਅੱਜ ਨਹੀਂ ਭਲਕੇ ਨਹੀਂ, ਕਿੰਨੇ ਕੁ ਦਿਨ ਕਿਸਾਨੀ ਦੇ ਡੱਕ ਛੱਡਣਗੇ? ਆਹ ਆਪਣੇ ਹੱਕਾਂ ਵਾਸਤੇ ਮਰਨਾ ਵਾ, ਮਰਨ ਵਾਸਤੇ ਆਏ ਆ, ਮਰ ਕੇ ਜਾਵਾਂਗੇ। ਇਹ ਨਹੀਂ ਵੀ ਅਸੀਂ ਉਸ ਤਰ੍ਹਾਂ ਚੱਲ ਜਾਵਾਂਗੇ ਮੋਰਚਾ ਛੱਡ ਕੇ। ਇਹ ਦਿਲ ਚੋਂ ਭੁਲੇਖਾ ਕੱਢਦੇ ਮੋਦੀ ਸਰਕਾਰ।
ਅੱਜ ਮੀਟਿੰਗ ਹੈ ਸ਼ਾਮ ਨੂੰ ਕਿਸਾਨ ਲੀਡਰਾਂ ਦੀ ਕੇਂਦਰੀ ਤਿੰਨ ਮੰਤਰੀਆਂ ਦੇ ਨਾਲ, ਜੇਕਰ ਤਾਂ ਉਹਦਾ ਕੋਈ ਪੋਜ਼ਿਟਿਵ ਰਿਜ਼ਲਟ ਆਉਂਦਾ ਵੀ ਮੰਗਾਂ ਮੰਨ ਲਈਆਂ ਜਾਂਦੀਆਂ ਨੇ, ਫਿਰ ਤਾਂ ਵਾਪਸੀ ਕਰ ਜਾਣਗੇ ਕਿਸਾਨ।
ਹਾਂਜੀ,
ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜੀ?
ਜੇ ਲਿਖਤੀ ਮੰਗਾਂ ਦਊਗਾ ਤੇ ਫੇਰ ਵਾਪਸੀ ਹੋਊਗੀ, ਨਹੀਂ ਤੇ ਓਨਾ ਚਿਰ ਵਾਪਸੀ ਨਹੀਂ ਹੋਊ।
ਅੱਛਾ, ਵਾਪਸੀ ਵੀ ਤਾਂ ਕਰਾਂਗੇ, ਪਹਿਲਾਂ ਵਾਂਗੂ ਵਾਅਦੇ ਤੇ ਨਹੀਂ ਜਾਣਾ।
ਵਾਅਦੇ ਤੇ ਨਹੀਂ ਜਾਣੇ, ਸਾਡੇ ਆਗੂ ਸਾਹਿਬਾਨ ਹੋਣਗੇ, ਉਹ ਆਣ ਕੇ ਸਾਨੂੰ ਹੁਕਮ ਕਰਨਗੇ ਵੀ ਆ ਜਾਓ, ਵੀ ਆਹੀ ਮੰਗਾਂ ਲਿਖਤੀ ਰੂਪ ਤੇ ਲੈ ਲਈਓ ਵਾ। ਆਹੀ ਕਰਜ਼ਾ ਮੁਕਤੀ, ਐਮ ਐਸ ਪੀ ਦੀ ਗਰੰਟੀ, ਜਿਹੜਾ ਆਂਦਾ ਅਸੀਂ ਦੇਣੀ ਨਹੀਂ, ਉਹ ਲੈ ਕੇ ਜਾਵਾਂਗੇ। ਇਹ ਦਿਲ ਚੋਂ ਭੁਲੇਖਾ ਕੱਢ ਦੇ। ਅਸੀਂ ਢਾਈ ਜਾਂ ਤਿੰਨ ਏਕੜ ਦੇ ਜ਼ਿਮੀਂਦਾਰ ਆ, ਅਸੀਂ ਇਸੇ ਦੇ ਸਾਡਾ ਰੁਜ਼ਗਾਰ ਚੱਲਦਾ ਵਾ। ਇਹ ਜਿਹੜੀਆਂ ਜ਼ਮੀਨਾਂ ਰਿਕਵਰ ਕਰਦਾ, ਅਸੀਂ ਉਹਨਾਂ ਦੇ ਹੀ ਕਰ ਲਿਆਂਗੇ।
ਕਿਵੇਂ ਆ ਜੀ, ਜੋ ਹੌਸਲੇ ਬੁਲੰਦ ਨੇ ਪੂਰੇ?
ਪੂਰਾ ਬੁਲੰਦ ਰਹੇ ਜੀ, ਪੂਰਾ ਦੱਬ ਕੇ ਪੂਰਾ ਬੁਲੰਦ ਰਹਿਣ।
ਠੀਕ।
ਛੇ ਛੇ ਮਹੀਨੇ ਦਾ ਰਾਸ਼ਨ ਲੈ ਕੇ ਆਇਆ ਕਿ ਨੂੰ ਦੱਬ ਕੇ ਜਾਵਾਂਗੇ।
ਹੂੰ।
ਉਸ ਤੋਂ ਬਾਅਦ ਫਿਰ ਸਾਨੂੰ ਜਿਹਦਾ ਆਪਣਾ ਵਧੀਆ ਸੁਨੇਹਾ ਹੈਗਾ ਫਿਰ ਤਾਂ ਉਹ ਠੀਕ ਹੈ, ਨਹੀਂ ਤਾਂ ਗਾਹਾਂ ਨੂੰ ਤਾਂ ਚਾਲੇ ਪਾਉਣੀ ਨੇ ਅਸੀਂ।
ਮਤਲਬ ਬੈਰੀਕੇਡ ਪੱਟ ਕੇ ਫਿਰ ਤੁਰੋਗੇ ਅੱਗੇ?
ਹਾਂਜੀ ਹਾਂਜੀ, ਤੁਰਾਂਗੇ ਤੁਰਾਂਗੇ ਲਾਜ਼ਮੀ ਜੀ।
ਕੀ ਕਹਿਣਾ ਚਾਹੋਗੇ ਜੀ?
ਅਸੀਂ ਇਹੀ ਕਹਿਣਾ ਚਾਹੁੰਦੇ, ਜਦੋਂ ਸਾਡੇ ਸੀਨੀਅਰਾਂ ਨੇ ਆਰਡਰ ਦੇ ਦਿੱਤਾ, ਨਾ ਆਰਡਰ, ਅਸੀਂ ਪੁੱਠੇ ਤਾਂ ਨਹੀਂ ਜੀ ਮੁੜਦੇ, ਬੈਰੀਕੇਡ ਤੋੜਾਂਗੇ ਜ਼ਰੂਰ।
ਠੀਕ।
ਹਜੇ ਨੌਜਵਾਨੀ ਤਾਂ ਹੀ ਰੁਕੀ ਖੜੀ ਹੈ, ਤਾਂ ਹੀ ਰੋਕ ਕਰਕੇ ਨਾ ਸਾਰੇ ਨੌਜਵਾਨ ਮੁੰਡੇ ਵੀ ਐਸੇ ਕਰਕੇ ਵੀ ਸ਼ਾਂਤਮਈ, ਧੱਕਾ ਨਹੀਂ ਚਾਹੀਦਾ। ਹਾਂ ਨਹੀਂ ਸਾਹਿਬ ਨੂੰ ਧੱਕਾ ਕਰਨਾ ਪਊ, ਜੇ ਮੈਂ ਗੋਲੀਆਂ ਚਲਾਉਂਦੇ ਨੇ ਆ ਤੁਹਾਡੇ ਸਾਹਮਣੇ ਆ ਪਏ ਨੇ ਤੇ ਚਲਾਏ ਕਿਵੇਂ ਗੋਲੇ ਕਿਹੜੇ ਕਿਹੜੇ, ਫੇਰ ਵੀ ਹਾਂ ਅੱਖਾਂ ਤੁਹਾਡੀਆਂ ਦੇ ਸਾਹਮਣੇ ਹਜੇ ਵੀ ਮੱਚੀ ਜਾਂਦੀਆਂ ਨੇ।
ਹਾਂਜੀ, ਦੇਖੇ ਨੇ, ਜਲਣ ਹੋ ਰਹੀ ਆ
ਹਾਂਜੀ, ਆ ਜੀ ਹੈ ਜੀ ਬਸ।
ਦੇਖੋ ਜੀ, ਆਪਣਾ ਕਿੱਲੇ ਦਾ ਫਸਲ ਹੈ।
ਅੱਜ।
ਹੁਣ ਤੁਸੀਂ ਦੇਖ ਲਓ ਜੀ, ਸਿਰਫ ਕਿੱਲੇ ਦੀ ਫਸਲ ਹੈ।
ਹਾਂ,
ਅਸੀਂ ਆਪਦੇ ਬਾਰਡਰ ਤੇ ਖੜੇ ਹਾਂ, ਆਪਦੇ ਤੇ ਖੜੇ ਨੇ, ਆਪਾਂ ਕਿਸੇ ਨਾਲ ਕੋਈ ਪਹਿਲ ਨਹੀਂ ਕਰਨੀ ਜੀ।
ਕੱਲ ਇੱਕ ਹਰਿਆਣੇ ਦਾ ਵੱਡਾ ਅਫਸਰ ਵੀ ਆਇਆ ਸੀਗਾ ਹੱਥ ਜੋੜ ਕੇ, ਉਹਦੇ ਵੱਲੋਂ ਕੀ ਭਰੋਸਾ ਦਿੱਤਾ ਗਿਆ ਜੀ?
ਜੀ ਸਾਨੂੰ ਨਹੀਂ ਇਹਦੇ ਨਾਲ ਉਹਦੇ ਉਹਦੇ ਬਾਰੇ ਸਾਨੂੰ ਨਹੀਂ ਐਵੇਂ ਪਤਾ ਜੀ।
ਹਾਂ, ਇਹਦੇ ਬਾਰੇ ਹਜੇ ਪਤਾ ਨਹੀਂ ਕਿਸੇ ਨੂੰ ਇੰਨਾ ਜ਼ਿਆਦਾ ਕਨਫਰਮ ਨਹੀਂ ਨਾ ਜੀ। ਅਸੀਂ ਤਾਂ ਵੀ ਇੱਕ ਹੁੱਲੜਬਾਜੀ ਤੋਂ ਖੜੇ ਹਾਂ ਵੀ ਕਿਸੇ ਨੇ ਨਾ ਉਧਰੋਂ ਕਰਨੀ ਨਾ ਉਧਰੋਂ ਕਰਨੀ।
ਠੀਕ।
ਹਾਂ, ਅਸੀਂ ਪੂਰੇ ਸਖਤ ਆ ਵੀ ਇਧਰੋਂ ਬੰਦੇ ਨੇ ਕਿਸੇ ਨੂੰ ਕਰਨ ਨਹੀਂ ਦੇਣਾ ਨੁਕਸਾਨ।
ਠੀਕ।
ਹਾਂ ਜੀ।
ਹਾਂਜੀ,
ਵੀ ਨੁਕਸਾਨ ਹੋ ਸਕਦਾ ਜੀ, ਇਹ ਤਾਂ ਸ਼ਾਂਤਮਈ ਨਾ ਖੜੇ ਪੰਜਾਬ ਹਰਿਆਣਾ ਭਾਈ ਭਾਈ ਦੀ ਜੀ, ਇਹਨਾਂ ਨੇ ਪਾਕਿਸਤਾਨ ਦਾ ਬਾਰਡਰ ਬਣਾਤਾ।
ਵੀ ਜਥੇਬੰਦੀਆਂ ਦਾ ਫੈਸਲਾ ਹੋਊ ਵੀਰੇ, ਉਵੇਂ ਹੀ ਹੋਊਗਾ। ਜੋ ਵੀ ਜਥੇਬੰਦੀਆਂ ਦਾ ਫੈਸਲਾ ਹੋਊਗਾ, ਬਿਲਕੁਲ ਉਸੇ ਤਰ੍ਹਾਂ ਫੁੱਲ ਚੜਾਏ ਜਾਣਗੇ।
ਨਹੀਂ, ਸ਼ਾਂਤਮਈ ਨਾ ਖੜੇ ਜੀ, ਬੰਦੇ ਨੂੰ ਉੱਧਰ ਜਾਣ ਨਹੀਂ ਦੇਣਾ ਕਿਸੇ ਨੂੰ।
ਜਾਣੀ ਤੁਸੀਂ ਦੇਖ ਸਕ
ਮਤਲਬ ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਫੇਰ ਕੋਈ ਅੱਥਰੂ ਗੈਸ ਦੀ ਜਾਂ ਰਬੜ ਦੀ ਗੋਲੀਆਂ ਦੀ ਪਰਵਾਹ ਤਾਂ ਨਹੀਂ ਕੀਤੀ?
ਹਾਂ, ਫੇਰ ਕੋਈ ਪਰਵਾਹ ਨਹੀਂ ਕੀਤੀ ਜਾਊਗੀ। ਹੁਣ ਤੁਸੀਂ ਦੇਖ ਸਕਦੇ ਹੋ, ਜਿਵੇਂ ਇੱਧਰਲੇ ਪਾਸੇ ਪਾਕਿਸਤਾਨ ਹੁੰਦਾ, ਇੱਧਰਲੇ ਪਾਸੇ ਹਿੰਦੁਸਤਾਨ, ਐਸੀ ਸਥਿਤੀ ਬਣਾ ਦਿੱਤੀ। ਅਸੀਂ ਇਸ ਦੇਸ਼ ਦੇ ਵਸਨੀਕ ਆਂਗੇ, ਖੂਨ ਪਸੀਨਾ ਇਸ ਦੇਸ਼ ਵਾਸਤੇ ਅਸੀਂ ਵਸਾਇਆ ਹੈਗਾ। ਸਾਡੇ ਵਾਸਤੇ ਦੇਖ ਲਓ, ਸਾਨੂੰ ਗੋਲੀਆਂ ਤੱਕ ਮਾਰੀਆਂ ਜਾਂਦੀਆਂ ਨੇਗੀਆਂ।
ਬਾਰਡਰਾਂ ਤੇ ਵੀ ਮੈਂ ਕਹਿੰਦਾ ਪਾਕਿਸਤਾਨ ਦੇ ਬਾਰਡਰ ਤੇ ਵੀ ਇਹ ਹਾਲਾਤ ਨਹੀਂ ਹੁੰਦੇ।
ਸਾਡਾ ਬੰਦਾ ਜੀ।
ਹੁਣ ਆਪਾਂ ਆਪਣੇ ਬਾਰਡਰ ਲੱਗਦੀ ਨੇ ਜਾਂਦੇ ਆ, ਖੜ ਕੇ ਲੋਕ ਦੇਖਦੇ ਨੇ, ਦੂਰਬੀਨ ਨਾਲ ਵੀ ਦੇਖਦੇ ਨੇ, ਵੈਸੇ ਵੀ ਖੜ ਕੇ, ਪਰ ਇੱਧਰ ਉਹਦਾ ਮੈਂ ਕਹਿੰਦਾ ਰਿਸਕ ਆ, ਖਤਰਾ ਲੱਗਿਆ ਰਹਿੰਦਾ ਕਦੋਂ ਗੋਲਾ ਚਲਾ ਦੇਣ।
ਹਾਂਜੀ, ਤਾਂ ਢਾਈ ਸੌ ਬੰਦਾ ਸਾਡਾ ਨੌਜਵਾਨ ਜੀ ਦੇਖੋ ਫੱਟੜ ਹੋ ਗਿਆ।
ਹਾਂਜੀ, ਕਾਫੀ ਗੰਭੀਰ ਫੱਟੜ, ਅਸੀਂ ਹਸਪੀਟਲ ਦੇ ਵਿੱਚ ਵੀ ਕਵਰੇਜ ਕਰਕੇ ਆਏ ਆ ਉੱਥੇ।
ਹਾਂ ਜੀ, ਹਾਂ ਜੀ,
ਇਹਨਾਂ ਨੇ ਜਾਣ ਬੁੱਝ ਕੇ ਹਾਲਾਤ ਬਣਾ ਦਿੱਤੇ ਨੇਗੇ। ਇਹ ਕਹਿੰਦੇ ਨੇ, ਬਹਾਨੇਬਾਜ਼ੀ ਕਰਦੇ ਨੇ, ਕਹਿੰਦੇ ਸਾਡੇ ਰੋੜਾ। ਤੁਸੀਂ ਦੇਖ ਸਕਦੇ ਹੋ ਇੱਥੋਂ ਕੋਈ ਰੋੜਾ ਜਾ ਸਕਦਾ ਹੈਗਾ?
ਹਾਂ ਜੀ।
ਇਹ ਫਾਲਤੂ ਦੇ ਇਲਜ਼ਾਮ ਲਾ ਕੇ ਇਹ ਗੁੰਮਰਾਹ ਕੀਤਾ ਜਾ ਰਿਹਾ ਹੈ। ਇਹਨਾਂ ਦਾ ਜਿਹੜਾ ਇਹਨਾਂ ਦਾ ਮੀਡੀਆ ਹੈਗਾ, ਇਹ ਜਾਣ ਬੁੱਝ ਕੇ ਅਫਵਾਹਾਂ ਫੈਲਾ ਰਿਹਾ ਹੈਗਾ।
ਗੁੰਡੇ ਵੀ ਛੱਡ ਰੱਖੇ ਨੇ ਵਿੱਚ ਜੀ,
ਅੱਜ ਇੱਕ ਵੀਡੀਓ ਕਲਿੱਪ ਵੀ ਆਈ ਆ ਕਿ ਜੇਕਰ ਦਿੱਲੀ ਨੂੰ ਕੂਚ ਕਰਦੇ ਨੇ ਕਿਸਾਨ ਤੋੜ ਕੇ ਬੈਰੀਕੇਡ, ਉੱਤੇ ਉਹਨਾਂ ਨੇ ਕੋਈ ਪੁਰਾਣੇ ਸੜੇ ਹੋਏ ਟਰੱਕ ਵਗੈਰਾ ਗੱਡੀਆਂ ਖੜਾਈਆਂ ਹੋਈਆਂ ਨੇ ਤੇ ਕੋਈ ਕਹਿੰਦੇ ਨਕਲੀ ਕਿਸਾਨਾਂ ਦਾ ਪ੍ਰਬੰਧ ਕੀਤਾ ਗਿਆ ਵੀ ਜੇਕਰ ਕਿਸਾਨ ਉਰੋਂ ਪਹੁੰਚਦੇ ਨੇ ਤਾਂ ਉਹ ਕਿਸਾਨ ਗੱਡੀਆਂ ਨੂੰ ਅੱਗ ਲਗਾ ਕੇ ਵੀ ਕਿਸਾਨਾਂ ਤੇ ਆਰੋਪ ਲਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਵੀ ਕਿਸਾਨਾਂ ਨੇ ਜਲਾਈਆਂ ਨੇ।
ਬਿਲਕੁਲ
ਇਹ ਸਭ ਕੁਝ ਕਰਦੇ ਜੀ।
ਬਿਲਕੁਲ ਵੀਰੇ, ਇਹ ਪਹਿਲਾਂ ਕਿਹੜਾ ਹੋਇਆ ਨਹੀਂ, ਪਿਛਲੇ ਅੰਦੋਲਨ ਵਾਰੀ ਵੀ ਇਹ ਕੁਝ ਕੁਝ ਹੋਇਆ ਹੈਗਾ। ਇਹ ਜੋ ਵੀ ਜੋ ਵੀ ਇਹਨਾਂ ਤੋਂ ਹੋ ਸਕਦਾ ਇਹ ਕਰਨਗੇ ਪੰਜਾਬੀਆਂ ਦੀ ਕੌਮ ਨੂੰ ਬਦਨਾਮ ਕਰਨ ਲਈ। ਇਹ ਆਪਾਂ ਨੂੰ ਅੱਤਵਾਦੀ ਇਹਨਾਂ ਨੇ ਕਹਿਤਾ ਸੀਗਾ, ਨਕਸਲਾਈਟ ਇਹਨਾਂ ਨੇ ਕਹਿਤਾ ਸੀਗਾ, ਜੋ ਵੀ ਇਹਨਾਂ ਇਹਨਾਂ ਤੋਂ ਆਰੋਪ ਲੱਗਦੇ ਨੇ ਉਹ, ਪਰ ਇਹ ਅੰਨਦਾਤਾ ਹੈਗਾ। ਇਹਨਾਂ ਨੇ ਇਹਨਾਂ ਨੂੰ ਫਸਲਾਂ ਉਗਾ ਕੇ ਭੁੱਖੇ ਮਰਦੇ ਨੂੰ ਇਹਨਾਂ ਨੂੰ ਫਸਲਾਂ ਦਿੱਤੀਆਂ। ਇਹ ਇਹਨਾਂ ਨੇ ਸਾਡੇ ਨਾਲ ਦੇਸ਼ ਧਰੋਹੀ ਵਾਲਾ ਸਲੂਕ ਕੀਤਾ ਗਿਆ, ਇਹ ਸਾਨੂੰ ਦੇਸ਼ ਧਰੋਹੀ ਤੱਕ ਕਹਿੰਦੇ ਨੇਗੇ। ਤੁਸੀਂ ਦੇਖ ਸਕਦੇ ਹੋ ਸਾਰੇ ਅੰਨਦਾਤੇ ਨੇਗੇ, ਖਾਲੀ ਹੱਥ ਨੇਗੇ, ਕੋਈ ਕਿਸੇ ਕੋਲੇ ਕੋਈ ਹਥਿਆਰ ਨਹੀਂ। ਉਧਰਲੀ ਸਾਈਡ ਕੱਲ ਪਰਸੋਂ ਗੋਲੀਆਂ ਵੀ ਚੱਲੀਆਂ ਨੇਗੀਆਂ, ਸਾਡੇ ਟਰੈਕਟਰ ਸਿੱਧੀਆਂ ਬੰਦਿਆਂ ਦੇ ਗੋਲੀਆਂ ਵੱਜੀਆਂ ਨੇਗੇ, ਕਿਸੇ ਦਾ ਮੱਥਾ ਪਾਟ ਗਿਆ, ਕਿਸੇ ਦਾ ਗਲੇ ਵਿੱਚ ਦੀ ਕੋਈ ਜ਼ਖਮ ਹੋ ਗਿਆ, ਕਿਸੇ ਦਾ ਪੇਟ ਦੇ, ਇਸ ਤਰ੍ਹਾਂ ਦੇ ਇਹਨਾਂ ਨੇ ਅੱਖਾਂ ਤੱਕ ਜ਼ਖਮ ਹੋਏ ਨੇਗੇ।
ਕਈ ਕਈ ਬੰਦੇ ਦੇ।
ਆਪਣੀਆਂ ਮੰਗਾਂ ਕੀ ਨੇ ਜੋ ਕਿਸਾਨੀ ਨੇ ਉਹੀ ਮੰਗਾਂ ਨੇ, ਕਿਉਂਕਿ ਸੋਸ਼ਲ ਮੀਡੀਆ ਤੇ ਇੱਕ ਨੈਰੇਟਿਵ ਸਿਰਜਿਆ ਜਾ ਰਿਹਾ ਹੈ ਕਿ ਇੱਥੇ ਤਾਂ ਜੀ ਅੱਤਵਾਦੀ ਬੈਠੇ ਨੇ, ਖਾਲਿਸਤਾਨੀ ਬੈਠੇ ਨੇ, ਇਹ ਤਾਂ ਵੱਖ ਦੇਸ਼ ਦੀ ਮੰਗ ਕਰ ਰਹੇ ਨੇ।
ਬਿਲਕੁਲ, ਆਪਣੀਆਂ ਜਿਹੜੇ ਐਮ ਐਸ ਪੀ ਦੀ ਲੜਾਈ ਹੈ ਜੋ ਉਦੋਂ ਇਹਨਾਂ ਨੇ ਮੰਗਾਂ ਮੰਨ ਲਈਆਂ ਤੀਆਂ, ਉਹਨਾਂ ਤੋਂ ਮੁੱਕਰ ਚੁੱਕੇ ਨੇਗੇ। ਐਮ ਐਸ ਪੀ ਦੀ ਲੜਾਈ ਨੂੰ ਲੈ ਕੇ ਜੋ ਕਿਸਾਨਾਂ ਮਜ਼ਦੂਰਾਂ ਸਿਰ ਕਰਜ਼ਾ ਚੜਿਆ ਹੋਇਆ ਤੇ ਆਪਣੇ ਜੋ ਅਠਵੰਜਾ ਸਾਲ ਜੋ ਕੋਈ ਹੋਰ ਬੰਦਾ ਨੌਕਰੀ ਕਰਦਾ ਹੈਗਾ, ਉਹਨੂੰ ਉਸ ਤੋਂ ਬਾਅਦ ਉਹਨੂੰ ਪੈਨਸ਼ਨ ਦਿੱਤੀ ਜਾਂਦੀ ਹੈ, ਕਿ ਕਿਸਾਨ ਮਜ਼ਦੂਰ ਦਾ ਅਧਿਕਾਰ ਨਹੀਂ ਹੈਗਾ? ਉਹ ਸਾਰੀ ਉਮਰ ਇਹਨਾਂ ਨੂੰ ਕਮਾਈ ਕਰਕੇ ਇਹਨਾਂ ਦੇ ਪੇਟ ਪਾਲਦਾ ਹੈਗਾ, ਉਸ ਤੋਂ ਬਾਅਦ ਕੀ ਉਹਨੂੰ ਅਧਿਕਾਰ ਨਹੀਂ ਹੈਗਾ ਵੀ ਉਹ ਉਹਦੀ ਪੈਨਸ਼ਨ ਲੱਗੇ?
ਸੋ ਤੁਸੀਂ ਦੇਖ ਸਕਦੇ ਹੋ ਉਹੀ ਮੰਗਾਂ ਨੇ ਕਿ ਕਿਸਾਨੀ ਮੰਗਾਂ ਨੇ, ਜੋ ਸੋਸ਼ਲ ਮੀਡੀਆ ਤੇ ਇੱਕ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਕਿ ਵੱਖ ਦੇਸ਼ ਦੀ ਮੰਗ ਕਰ ਰਹੇ ਨੇ। ਉਹਨਾਂ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਕਿ ਜੇਕਰ ਇਹ ਅੱਤਵਾਦੀ ਬੈਠੇ ਨੇ ਤੇ ਫਿਰ ਕਿਸਾਨਾਂ ਦੇ ਨਾਲ ਸਰਕਾਰ ਮੀਟਿੰਗ ਕਿਉਂ ਕਰੂਗੀ? ਜੇ ਕਿਸਾਨ ਬੈਠੇ ਨੇ ਤਾਂ ਹੀ ਸਰਕਾਰ ਮੀਟਿੰਗਾਂ ਬਾਰ-ਬਾਰ ਕਰ ਰਹੀ ਆ। ਅੱਤਵਾਦੀਆਂ ਨਾਲ ਕਦੇ ਕੋਈ ਸਰਕਾਰ ਮੀਟਿੰਗ ਕਰਦੀ ਹੁੰਦੀ ਹੈ ਜਾਂ ਫਿਰ ਵੱਖਵਾਦੀਆਂ ਨਾਲ? ਇਹ ਉਹਨਾਂ ਲੋਕਾਂ ਨੂੰ ਵੀ ਸਮਝਣ ਦੀ ਲੋੜ ਹੈ ਜੋ ਗਲਤ ਕਮੈਂਟ ਕਰ ਰਹੇ ਨੇ ਤੇ ਅਫਵਾਹਾਂ ਉਡਾ ਰਹੇ ਨੇ। ਸੋ ਇਸ ਮੌਕੇ ਸ਼ੰਭੂ ਬੈਰੀਅਰ ਤੋਂ ਤੁਹਾਡੇ ਨਾਲ ਹਾਜ਼ਰ ਹਾਂ, ਜਲਦੀ ਹਰ ਇੱਕ ਅਪਡੇਟ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।